ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਪੁਲ ਤੇ ਆਪਾਂ ਪਹੁੰਚੇ ਹਾਂ ਫੌਜੀ ਫਾਰਮ ਤੇ। ਆਹ ਤੁਸੀਂ ਦੇਖ ਸਕਦੇ ਵੱਡੇ ਵੱਡੇ ਬੋਰਡ ਵੀਰ ਜੀ ਇਹਨਾਂ ਨੇ ਲਿਆ ਕੇ ਲਾਤੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀਆਂ ਕਮਾਲ ਦੀਆਂ ਤਿੰਨ ਝੋਟੀਆਂ ਤੁਹਾਨੂੰ ਵਿਖਾਉਣੀਆਂ ਵਾ। ਚੰਗੀਆਂ ਭਾਰੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ ਤੇ 6 ਤੁਹਾਨੂੰ ਜਰਸੀਆਂ ਦਿਖਾਵਾਂਗੇ। ਟੋਟਲ 9-10 ਪਸ਼ੂ ਤੁਹਾਨੂੰ ਦਿਖਾਉਣੇ ਆ। ਆਹ ਦੇਖ ਸਕਦੇ ਜੇ ਕੁਛ ਇੱਧਰ ਬੱਝੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਬਾਬਾ
ਬੁੱਢਾ ਸਾਹਿਬ ਕਿਰਪਾ ਜੀ।
ਵਿਕ ਗਿਆ ਮਾਲ ਉਦਣ ਵਾਲਾ?
ਮਾਲ ਉਦਣ ਸਿਰਫ ਅੱਧਾ ਘੰਟਾ ਲੱਗਾ ਹੈ, ਕਈ ਵੀਰ ਬੜੇ ਨਾਰਾਜ਼ ਹੋਏ ਵੀ ਅਸੀਂ ਤੇ ਹੁਣੇ ਤੁਹਾਨੂੰ ਫੋਨ ਲਾਤਾ ਸੀ ਵੀ ਤੁਸੀਂ ਮਾਲ ਵਿਕ ਗਿਆ। ਅੱਛਾ। ਮਾਲ ਕਈ ਵਾਰ ਬੰਦੇ ਗਾਹਕ ਬੈਠੇ ਹੁੰਦੇ ਆ।
ਹਾਂਜੀ, ਹਾਂਜੀ।
ਨਾਲੋਂ ਨਾਲ ਤੁਹਾਨੂੰ ਪਤਾ ਨਿਕਲਦਾ ਜਾਂਦਾ ਵਾ, ਵੀਡੀਓ ਚੜ੍ਹਦੀ ਨਹੀਂ ਹੈ ਤੇ ਤਾਂ ਵੀ ਮਾਲ ਸਾਡਾ ਪਹਿਲਾਂ ਵਿਕ ਜਾਂਦਾ।
ਠੀਕ ਹੈ।
ਵਪਾਰੀ ਵੀਰ ਆਉਂਦੇ ਆ ਵੇਚਣ ਵਾਲੇ, ਨਾਲੋਂ ਨਾਲ ਹੀ ਮਾਲ ਨਿਕਲਦਾ ਜਾਂਦਾ।
ਅੱਜ ਹੁਣ ਪਰ ਜਿੰਨਾ ਵੀ ਆ ਸਾਰਾ ਮਾਲ ਵਿਕਣ ਵਾਲਾ।
ਮੈਂ ਨਾ ਨਵਾਬ ਝੋਟੀਆਂ ਵਿਖਾਉਣੀਆਂ ਪਹਿਲਣਾਂ।
ਠੀਕ ਆ।
ਚਾਰ ਦੰਦ ਝੋਟੀ ਆ, ਬੰਦੇ ਦੇ ਸਿਰ ਸਿਰ ਤੇ ਬਾਦਸ਼ਾਹ ਵੱਛੀਆਂ ਵਿਖਾਉਣੀਆਂ, ਸੋਨੇ ਰੰਗੀਆਂ ਵੀ ਵੱਛੀਆਂ ਅੱਜ ਵਿਖਾਉਣੀਆਂ।
ਤੇ ਮਾਲ ਸਾਰਾ ਵਿਕਣ ਵਾਲਾ ਵਾ ਜੀ, ਹਨਾ?
ਅੱਜ ਝੋਟੀਆਂ ਪਹਿਲਾ ਸੂਆ। ਅੱਛਾ। ਤੇ ਦੂਜਾ ਸੂਆ ਵੱਛੀਆਂ।
ਠੀਕ ਹੈ।
ਦੂਜਾ ਸੂਆ ਹੀ ਅੱਜ ਆਪਣੇ ਕੋਲ ਸਾਰਾ ਮਾਲ।
ਤੇ ਰੇਟ ਛੋਟੇ ਛੋਟੇ ਹੀ?
17-17 ਕਿਲੋ ਵਾਲੀ ਝੋਟੀ ਦੇ ਦੇਣੀ ਆ, ਭਾਅ ਨਾ ਹੀ।
ਠੀਕ ਆ।
ਮੈਂ ਨਾ ਅੱਜ ਹਰਿਆਣਾ ਹਰੂਣਾ ਭੁੱਲ ਜਾਣਗੇ ਲੋਕ ਤੇ।
ਅੱਛਾ।
ਆਹੋ।
ਵੀਡੀਓ ਪੂਰੀ ਵੇਖੇਗੇ ਕੋਈ?
ਮੈਂ ਨਾ ਅੱਜ 16,000 ਦੀ ਵੱਛੀ ਦੇ ਦੇਣੀ ਆ, 20-25 ਦਿਨ ਕੱਚੀ ਜਰਸੀ।
ਸਾਰੀ ਸਾਰੀ ਵੇਖੇਗੀ।
ਅੱਛਾ।
ਹਾਂਜੀ।
ਠੀਕ ਆ।
ਅੱਜ ਤੇ ਰਿਕਾਰਡ ਤੋੜ ਦੇਣੇ ਅਗਲੇ ਪਿਛਲੇ ਸਾਰੇ।
ਚਲੋ ਵੇਖਦੇ ਆ ਫਿਰ, ਵੀਡੀਓ ਕੋਈ ਵੇਖੇ ਪੂਰੀ, ਹੈ ਨਾ?
ਵੀਡੀਓ ਪੂਰੀ ਵੇਖੇ।
ਠੀਕ ਹੈ।
ਸਾਨੂੰ ਫੋਨ ਲਾਵੇ ਵੀਰ ਜੀ।
ਠੀਕ ਆ।
ਹਾਂਜੀ।
ਤੇ ਇਹ ਸਭ ਤੋਂ ਸੌਦਾ ਸਾਡੀ ਦੁਕਾਨ ਤੇ ਸਵਾਲਾ ਮਿਲਦਾ।
ਠੀਕ ਆ।
ਤੇ ਅਸੀਂ ਆਹਨੇ ਵੀ, ਜੇ ਆਹਨੇ ਤੇ ਫਿਰ ਦੇਣੇ ਵੀ ਸੌਦਾ ਹੀ ਸਵਾਲਾ।
ਅੱਛਾ।
ਕਿੰਨੀਆਂ ਦੁਕਾਨਾਂ ਸ਼ਹਿਰ 'ਚ ਕੋਈ ਆਂਹਦਾ ਨਹੀਂ ਵੀ ਮੇਰੇ ਕੋਲ ਸੌਦਾ ਸਵਾਲਾ ਲਓ, ਸਿਰਫ ਇੱਕੋ ਦੁਕਾਨ ਹੈ ਫੌਜੀ ਫਾਰਮ ਦੀ ਜਿੱਥੋਂ ਸੌਦਾ ਸਵਾਲਾ ਵੀਰ ਜੀ
ਅੱਛਾ, ਮਿਲਦਾ। ਇੱਥੋਂ ਹੀ ਸੌਦਾ ਸਵਾਲਾ ਮਿਲਣਾ ਵਾ।
ਸੌਦਾ ਮਿਲਦਾ। ਸਾਰੇ ਵੀਰ ਇੱਥੋਂ ਵੇਚਣ ਵਾਲੇ ਲੈਂਦੇ ਸਾਡੇ ਕੋਲ ਮਾਲ।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਬੜੇ ਕਮਾਲ ਦੀ ਝੋਟੀ ਆ, ਦੋ ਤਿੰਨਾਂ ਮੱਝਾਂ ਵਰਗੀ ਕੱਲੀ ਆ।
ਮੈਂ ਨਾ ਸ਼ਾਹ ਜੀ, ਅਜੇ ਇੱਕ ਦੋ ਮਹੀਆਂ ਦੇ ਦੇਣੀਆਂ ਇੱਕੇ ਮੁੱਲ ਦੀ।
ਆਹ ਦੇਖ ਸਕਦੇ ਜੇ।
ਜੀ ਝੋਟੀ ਸ਼ਾਹ ਜੀ।
ਆਹ ਦੇਖ ਸਕਦੇ ਜੇ, ਹਾਥੀ ਆ ਨਿਰਾ
ਮਹੀਆਂ ਜਿੱਡੀ ਆ ਜੀ ਸ਼ਾਹ ਜੀ, ਦੋਵਾਂ ਮਹੀਆਂ ਜਿੱਡੀ, ਇੱਕ ਮਹੀਂ ਦੇ ਮੁੱਲ ਦੀ ਦੇ ਦੇਣੀ ਆ।
ਠੀਕ ਆ।
ਹਾਂਜੀ, ਹਾਂਜੀ।
ਆਹ ਦੇਖ ਸਕਦੇ ਜੇ, ਅੱਗੇ ਆਪਾਂ ਅਕਸਰ ਸ਼ਬਦ ਵਰਤਦੇ ਹੁੰਦੇ ਹਾਥੀ ਦਾ ਬੱਚਾ, ਪਰ ਇਹ ਤੇ ਆਪ ਹੀ ਹਾਥੀ ਆ ਤੇ ਪੂਰੀ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ, ਚੰਗੀਆਂ ਰੀਝਾਂ ਲਾਈਆਂ ਵਾ ਇਹਦੇ ਤੇ। ਇੱਕ ਵਾਰੀ ਫੇਰ ਤੋਂ ਲੈ ਆਓ ਇੱਧਰ।
ਇਹਨੂੰ ਵਿਖਾਓ ਇੱਕ ਵਾਰੀ ਮਹੀਂ ਆ ਝੋਟੀ।
ਹਰਫ ਜੇ ਕਿਹੜੇ ਥਣ ਲੇਵਾ ਝੋਟੀ।
ਆਹ ਦੇਖ ਸਕਦੇ ਜੇ।
ਕੱਲੀ ਕੱਲੀ ਝੋਟੀ ਦੀ ਉੱਪਰ ਵਿਖਾ ਦਿਓ।
ਪੂਰੀ ਰਾਜੀ ਆ ਜਿਹੜੀ। ਤੇ ਅਜੇ ਗੱਭਣ ਆ, ਅਜੇ ਤਿਆਰ ਹੋਣੀ ਆ ਇਹ।
ਗਰਮੀਆਂ 'ਚ ਭਾਵੇਂ ਮੰਜਾ ਡਾਹ ਕੇ ਸੌਂ ਜੇ ਉੱਤੇ ਝੋਟੀ ਸਾਡੀ ਤੇ।
ਇਹ ਨਹੀਂ ਕਿ ਕੱਲੀ ਉੱਪਰੋਂ ਹੀ ਆ। ਠੀਕ ਆ।
ਮੰਜਾ ਪਿਆ ਲਾਗੇ, ਜੇ ਝੋਟੀ ਤੇ ਪੂਰਾ ਪੂਰਾ ਨਾ ਮੰਜਾ ਆਊਗਾ ਤੇ ਤੁਸੀਂ ਤਾਂ ਆ ਜਿਓ।
ਠੀਕ ਆ।
ਹਾਂਜੀ, ਜਿੱਦਾਂ ਆਖਦੇ ਨੇ ਲੋਕੀ ਮੰਜੇ ਡਾਹੁੰਦੇ ਆ।
ਹਾਂਜੀ ਹਾਂਜੀ।
ਮੇਰਾ ਵੀਰ ਕੋਈ ਮੰਜਾ ਡਾਹ ਕੇ ਵੇਖ ਲੇ ਝੋਟੀ ਦੇ ਉੱਤੇ।
ਠੀਕ ਆ।
ਹਾਂਜੀ।
ਇਹ ਆ ਵੀ ਕੋਈ
ਇੱਥੇ ਲੈਂਦੀ ਹੈ ਜੇ ਮੈਂ।
ਇੱਥੇ ਆਣ ਕੇ ਵੇਖੇ ਇੱਕ ਵਾਰੀ।
ਹਾਂਜੀ ਹਾਂਜੀ।
ਫੇਰ ਨਿਗਾਹ 'ਚ ਚੜ੍ਹਨੀ ਪੂਰੀ ਵੀ ਕੀ ਚੀਜ਼ ਆ। ਸਾਂਭੀ ਚੰਗੀ ਆ ਤੇ ਥੱਲਿਓਂ ਵੀ ਬੜੀ ਚੰਗੀ ਤਿਆਰ ਹੁੰਦੀ ਆ। ਕਿੰਨੇ ਕੁ ਦੁੱਧ ਵਾਲੀ ਵੀਰ ਜੀ ਇਹ?
ਸ਼ਾਹ ਜੀ, ਉਹਨਾਂ ਨੇ ਪਹਿਲੇ ਸੂਏ ਝੋਟੀ ਥੱਲੇ 16 ਕਿਲੋ ਦੁੱਧ ਚੋਇਆ ਹੈ।
ਅੱਛਾ।
ਬਾਕੀ ਅਸੀਂ ਝੂਠ ਮਾਰਨ ਨੂੰ ਆਖ ਦਈਏ ਇਹਨੇ 20 ਦੇਣਾ 22, ਪਰ ਅਸੀਂ ਇਹ ਦੁਕਾਨ ਤੇ ਆਪਣੀ ਤੇ ਇਹ ਕੰਮ ਹੈ ਨਹੀਂ ਆ।
ਅੱਛਾ।
ਦੁੱਧ ਆ ਸੇਵਾ ਦਾ। ਅੱਛਾ। ਝੋਟੀ ਦੁੱਧ 18 ਵੀ ਦੇ ਸਕਦੀ ਹੈ। ਅੱਛਾ। ਝੋਟੀ ਦੁੱਧ 20 ਵੀ ਦੇ ਸਕਦੀ, ਗੱਲ ਹੈ ਸੇਵਾ ਦੀ, ਜੇ ਇਹਨੇ ਕੋਈ ਸੇਵਾ ਨਾ ਕਰੇਗਾ ਭਾਵੇਂ 10 ਵੀ ਨਾ ਚੋਵੇ।
ਬਾਕੀ ਸੇਵਾ ਪਿੱਛੋਂ ਤੇ ਪੂਰੀ ਤੋਂ ਆਈ ਆ।
ਜਿਹੜੇ ਮੇਰੇ ਵੀਰ ਨੇ ਆਪ ਹੀ ਵੇਖ ਲੈਣੀ ਆਣ ਕੇ ਵੀ ਕਿੰਨੇ ਦੀ ਝੋਟੀ ਆ, ਕੀ ਹਿਸਾਬ ਕਿਤਾਬ ਆ। ਆਪੇ ਅੰਦਾਜ਼ਾ ਮੇਰਾ ਕੋਈ ਵੀਰ ਲਾ ਲੇ ਦੁੱਧ ਦਾ ਵੀ ਕਿੰਨਾ ਦੁੱਧ ਦੇਗੀ ਮੈਂਹ।
ਤੇ ਮੁੱਲ?
ਮੁੱਲ ਸ਼ਾਹ ਜੀ ਆ ਜੀ, ਮੈਂਹ ਦਾ ਲੋਕ ਕੋਈ 2.5 ਵੀ ਮੰਗਣ ਡਿਆ, ਕੋਈ 2 ਵੀ ਮੰਗਣ ਡਿਆ। ਅੱਛਾ। ਪਰ ਇਸ ਦੁਕਾਨ ਤੇ ਇਹ ਕੰਮ ਨਹੀਂ ਹੋਣਾ।
ਜੇ ਇਹੋ ਜਿਹਾ ਮੁੱਲ ਪਾਈਏ ਵੀ ਕਿਸੇ ਨੇ ਸੋਚਿਆ ਹੋਣਾ ਹੋਵੇ ਵੀ ਇੰਨੇ ਦੀ ਹੋ ਜੂਗੀ।
ਫੋਨ ਤੇ ਜੇ ਨਾ ਮਹੀਂ ਵਿਕੇ ਤੇ ਤੁਸੀਂ ਤਾਂ ਆਖਿਓ।
ਅੱਛਾ।
ਹਾਂਜੀ।
ਕਿੰਨਾ ਫਿਰ?
ਮੈਂ ਨਾ ਮਹੀਂ ਦਾ ਭਾਵੇਂ ਮੁੱਲ ਪਾ ਲਈਏ 1.10, ਭਾਵੇਂ 1.15। ਅੱਛਾ। ਪਰ ਲੱਖ ਦੇ ਵਿੱਚ ਖੁੱਲ੍ਹੀ ਛੋਟ ਕਰਾਂਗੇ।
ਅੱਛਾ, ਲੱਖ ਚੋਂ ਵੀ ਛੋਟ
ਖੁੱਲ੍ਹੀ ਛੋਟ ਕਰ ਦੇਣੀ ਲੱਖ ਚ ਸ਼ਾਹ ਜੀ।
ਠੀਕ ਆ।
ਉਹ ਐਡੀ ਝੋਟੀ ਕੋਈ ਨਹੀਂ ਦਿੰਦਾ ਸ਼ਾਹ ਜੀ, ਜਿਹੜੀ ਅਸੀਂ ਦੇ ਦੇਣੀ ਆ।
ਕੋਈ ਵੇਖੇ ਆਣ ਕੇ ਇੱਕ ਵਾਰੀ। ਆਹ ਦੇਖ ਸਕਦੇ ਜੇ।
ਹਾਂਜੀ।
ਅਜੇ ਤਿਆਰ ਹੋਣੀ ਆ ਪੂਰੀ।
ਖੁੱਲ੍ਹੀ ਛੋਟ ਕਰ ਦਾਂਗੇ ਝੋਟੀ ਦੀ। ਜੇ ਝੋਟੀ 2-4 ਦਿਨ ਰਹਿ ਗਈ, ਫੇਰ ਇਹਦਾ ਰੇਟ ਵੱਖਰਾ ਪਏਗਾ।
ਠੀਕ ਹੈ ਜੀ।
ਹਾਂਜੀ, ਜੇ ਹੁਣ ਕੱਚੀ ਝੋਟੀ ਹੈ, ਉਸ ਹਿਸਾਬ ਨਾਲ ਰੇਟ ਪਾਇਆ, ਜਦੋਂ ਝੋਟੀ ਤਿਆਰ ਹੋ ਗਈ, ਉਸ ਹਿਸਾਬ ਨਾਲ ਰੇਟ ਪਾਵਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ?
ਚਾਰ ਦੰਦ ਸ਼ਾਹ ਜੀ ਕੱਟੀ ਆ ਗਈ।
ਇਹ ਚਾਰ ਦੰਦ ਆ।
ਚਾਰ ਦੰਦ ਕੱਟੀ, ਪਹਿਲਾ ਸੂਆ। ਦੇਖੋ ਝੋਟੀ।
ਠੀਕ ਹੈ।
ਗਾਈਆਂ ਠੰਡੀਆਂ ਹੁੰਦੀਆਂ, ਇਦਾਂ ਠੰਡੀ ਝੋਟੀ, ਇਦਾਂ ਭਾਵੇਂ ਥੱਲੇ ਤੋਂ ਬੈਠਾ ਰਹੇ ਮੇਰਾ ਵੀਰ।
ਠੀਕ ਆ।
ਹਾਂਜੀ।
ਪਹਿਲਾ ਸੂਆ ਤੇ ਮੂੰਹ ਜਿਹੜੀ ਚਾਰ ਦੰਦ ਦੱਸਦੇ ਆ, ਬਿਲਕੁਲ ਛੋਟਾ ਸਿੰਗ ਆ ਜੇ ਇਹਦਾ। ਤੇ ਇਹ ਵੀ ਥੱਲਿਓਂ ਚੰਗੀ ਭਰਨ ਦੀ ਆ, ਅਜੇ ਵੀ ਕੋਈ ਹਫ਼ਤਾ 10 ਦਿਨ ਲੈ ਜਾਣੇ ਇਹਨੇ ਵੀ।
10-12 ਦਿਨ ਲੈਂਦੀ ਅਜੇ।
ਝੋਟੀ ਵੇਖੋ, ਜਿੱਦਾਂ ਗਾਈਆਂ ਠੰਡੀਆਂ ਹੁੰਦੀਆਂ, ਇਦਾਂ ਸ਼ਾਹ ਜੀ ਹੁੰਦੀ ਠੰਡੀ ਆ, ਭਾਵੇਂ ਜਿੱਥੋਂ ਮਰਜ਼ੀ ਕੋਈ ਮੁੱਠ ਭਰ ਲੇ।
ਠੀਕ ਆ।
ਕਾਗਜ਼ ਵਰਗੀ ਆ ਸ਼ਾਹ ਜੀ ਝੋਟੀ।
ਠੀਕ ਆ।
ਜਿੱਦਾਂ ਝੋਟੀਆਂ
ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ, ਕੱਦ ਕਾਠ ਚੰਗਾ ਵਾ ਤੇ ਥੱਲਿਓਂ ਵੀ ਚੰਗੀ ਬਣਨ ਦੀ ਆ।
ਐ ਸਿੰਗ ਸੁੰਗ ਇੱਕ ਵਾਰੀ ਵਿਖਾ ਦਿਓ, ਥਣ ਥੁਣ ਇੱਕ ਵਾਰੀ ਐ।
ਤੇ ਇਹਦਾ ਫਿਰ ਮੁੱਲ?
ਨਾ ਰਵੇ। ਮੁੱਲ ਸ਼ਾਹ ਜੀ ਝੋਟੀ ਦਾ ਭਾਵੇਂ ਇਹਦਾ ਲੱਖ ਕਰ ਲਈਏ, ਹਾਂਜੀ, ਭਾਵੇਂ ਕਰ ਲਈਏ 95। ਅੱਛਾ। ਪਰ ਉਹ ਗੱਲਾਂ ਨਹੀਂ ਹੈਗੀਆਂ।
ਠੀਕ ਆ।
ਝੋਟੀ ਦਾ 75,000 ਦੇ ਵਿੱਚੋਂ ਵੀ ਛੋੜ ਕਰ ਦੇਣੀ।
ਅੱਛਾ, 75 ਚੋਂ ਵੀ ਠੀਕ ਆ।
ਛੋੜ ਕਰ ਦੇਣੀ ਖੁੱਲੀ। 2000 ਰੁਪਈਆ, 73,000 ਦੀ ਝੋਟੀ ਹਾਂ ਨਾ ਦੇ ਦੇਣੀ। ਕੋਈ ਮੇਰਾ ਵੀਰ ਫੋਨ ਤੇ ਨਾ ਬਾਅਦ ਆ ਕੇ ਕੋਈ 70 ਲੱਲਾ, ਅੱਛਾ। 71 ਲੱਲਾ, 73 ਦੀ ਦੇਣੀ ਆ ਤੇ ਦੇਣੀ ਆ।
ਅੱਜ ਬਿਲਕੁਲ ਰੇਟ ਉਹੀ ਜਿਹੜੇ ਆਪਾਂ ਲੈ ਹੀ ਲੈਣੇ
ਮੈਂ ਨਾ ਨਵਾਬ ਝੋਟੀਆਂ ਸ਼ਾਹ ਜੀ ਦੇ ਦੇਣੀਆਂ ਵਾ।
ਠੀਕ ਆ।
ਤੋਕੜਾਂ ਵੇਚ ਲੈਣ ਚੇਤ ਫੱਗਣ, ਜਿਹੜੇ ਭਾਅ ਦੀ ਕੱਟੀਆਂ ਦੇ ਦੇਣੀਆਂ ਨਾ ਅੱਜ ਪਹਿਲਣਾਂ।
ਠੀਕ ਆ।
ਹਰਿਆਣੇ ਦੀਆਂ ਕੱਟੀਆਂ ਆਖ ਦਿੰਦੇ ਲੋਕ, ਹਾਂਜੀ। ਪੰਜਾਬ 'ਚ ਦਵਾਂਗੇ ਅੱਜ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆਹ ਮੱਝ।
ਆ ਵੀ ਮਹੀਂ 14-15 ਕਿਲੋ ਵਾਲੀ ਜੇ।
ਠੀਕ ਆ, ਇਹ ਵੀ ਗੱਭਣ ਆ ਜੀ, ਹਨਾ?
ਗੱਭਣ, ਮੈਂ ਗੱਭਣ।
ਖੋਲੋ ਹਾਂ ਫਿਰ, ਤੋਰੀਏ ਇਹਨਾਂ ਵੀ। ਇਹ ਵੀ ਕੋਈ 2-4 ਦਿਨ ਅਜੇ ਲੈ ਜਾਊਗੀ, ਤਿਆਰ ਹੀ ਆ ਇਹ। ਬਾਕੀ ਮਿਲਕ ਵੇਨ ਇਹਦੀ ਗਾਵਾਂ ਤੋਂ ਵੀ ਮੋਟੀ ਲੱਗੀ। ਆਹ ਦੇਖ ਸਕਦੇ, ਗਾਵਾਂ ਵਾਂਗ ਮਿਲਕ ਵੇਨ ਇਹਦੇ ਲੱਗੀ ਹੈ। ਤੇ ਹਵਾਨਾ ਪਛਾਣ ਵੀ ਚੰਗਾ ਭਰਨ ਦੀ ਤੇ ਗਾਂਹ ਨੂੰ ਵੀ ਚੰਗਾ ਭਰਨ ਦੀ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਸਾਰੀਆਂ।
ਜਿੱਦਾਂ ਸਮਰਸੀਬਲ ਮੋਟਰ ਦਾ ਪਾਈਪ ਹੁੰਦਾ, ਉਦਾਂ ਦੇ ਮਹਿੰ ਨੂੰ ਪਾਈਪ ਲੱਗੇ ਆ ਹਰ ਹਾਂਜੀ।
ਠੀਕ ਆ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਬਾਕੀ ਰਾਜੀ ਹੈ ਇਹ ਵੀ ਪੂਰੀ।
ਗਾਵਾਂ ਬਣੀਆਂ, ਉਦਾਂ ਮਹੀਆਂ ਦੇ ਚੱਡੇ ਆ।
ਇਹਦਾ ਉਹਨਾਂ ਦੇ ਮੁਕਾਬਲੇ ਥੋੜਾ ਜਿਹਾ ਕੱਦ ਦਾ ਫਰਕ ਆ। ਬਾਕੀ ਨਾਰਮਲ ਮੱਝਾਂ ਜਿੱਡੀ ਤੇ ਫਿਰ ਵੀ ਹੈਗੀ ਆ, ਜਿਸ ਤਰ੍ਹਾਂ ਆਮ ਮੱਝਾਂ ਹੁੰਦੀਆਂ। ਉਦਾਂ ਠੀਕ ਆ ਕੱਦ ਕਾਠ ਤੋਂ, ਬਾਕੀ ਜਿਹੜੀਆਂ ਅੱਗੇ ਦੋ ਵਿਖਾਈਆਂ ਸੀ ਉਹ ਉੱਚੀਆਂ।
ਹਾਂ ਹਰਪ੍ਰੀਤ ਜੀ, ਲੋਹਾ ਜਿੰਨਾ ਮਰਜ਼ੀ ਚੁੱਕੀ ਤੇ ਸੋਨੇ ਦਾ ਮੁੱਲ ਪੈਂਦਾ ਵੀਰ ਜੀ, ਇਹ ਸੋਨਾ ਆ।
ਠੀਕ ਆ।
ਹਾਂਜੀ, ਹਾਂਜੀ।
ਚਲੋ ਫਿਰ ਬੰਨ੍ਹ ਦੋ ਸੋਨੇ ਨੂੰ।
ਹਾਂਜੀ, ਸੋਨਾ ਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਸ਼ਾਹ ਜੀ ਭਾਵੇਂ ਝੋਟੀ ਦਾ ਕਰ ਲਈਏ 80, ਭਾਵੇਂ ਕਰ ਲਈਏ 82।
ਅੱਛਾ।
75,000 ਚ ਇਹਦੀ ਵੀ 1000 ਰੁਪਈਆ ਛੋਟ ਕਰ ਦੇਣੀ।
74,000 ਦੇ।
74,000 ਦੀ ਝੋਟੀ ਦੇ ਦੇਣੀ, ਜਿਹੜੇ ਭਾਅ ਦੀਆਂ ਝੋਟੀਆਂ ਦੇ ਦੇਣੀਆਂ ਨਾ।
ਅੱਛਾ।
ਮੇਰਾ ਵੀਰ 4-4, 5-5 ਮਹੀਨੇ ਚੋ ਕੇ ਚੇਤ ਫੱਗਣ ਚ ਤੋਕੜਾਂ ਝੋਟੀਆਂ ਵੇਚ ਲੈਣ ਇੰਨੇ ਇੰਨੇ ਦੀਆਂ।
ਠੀਕ ਹੈ ਜੀ।
ਹਾਂਜੀ, ਹਾਂਜੀ।
ਹਰਪ੍ਰੀਤ ਜੀ, ਸੌਦਾ ਸੋਲਾ ਇਸੇ ਦੁਕਾਨ ਤੋਂ ਮਿਲਣਾ ਸਾਰੇ ਵੀਰ।
ਬਾਕੀ ਆਹ ਵੱਛੀ ਹੈ ਜੇ ਰਾਤ ਦੀ ਸੂਈ ਜੇ।
ਜੀ, ਵਾਕਿਆ ਤੁਹਾਡੀ ਦੁਕਾਨ ਤੋਂ ਸੌਦਾ ਸੋਲਾ ਅਸੀਂ ਖੜ ਕੇ ਵੇਚਦੇ ਆ।
ਠੀਕ ਆ।
ਹਾਂਜੀ, ਹਾਂਜੀ।
ਰਾਤ ਦੀ ਜੇ ਵੱਛੀ ਸੂਈ ਜੇ।
ਰਾਤ ਦੀ ਵੱਛੀ ਸੂਈ ਹੈ, ਪਹਿਲਾਂ ਕੋਈ ਵੇਚ ਸਕਦਾ ਇਹਨੂੰ।
ਗੱਲਾਂ ਨਾਲ।
ਕਿੰਨਾ ਸੂਆ ਜੀ ਇਹਦਾ?
ਸੂਆ ਦੇ ਘਰ ਵਾਲੇ ਪਹਿਲਣ ਆਂਦੇ, ਭਾਵੇਂ ਕੋਈ ਦੂਜਾ ਲਾ ਲੇ, ਭਾਵੇਂ ਕੋਈ ਪਹਿਲਣ ਲਾ ਲੇ।
ਦੂਜਾ ਵੀ ਹੋ ਸਕਦਾ ਵਾ।
ਹਾਂਜੀ, ਹਾਂਜੀ।
ਦੂਜੇ ਮੰਨ ਕੇ ਚੱਲੀਏ ਆਪਾਂ ਜਿਹੜਾ।
ਮਗਰ ਇਹਦੇ ਚੋਬਰ ਜੇ।
ਮਗਰ ਇਹਦੇ ਵੱਛਾ ਹੈ।
ਸ਼ਾਹ ਜੀ ਵੱਛੀ ਨੂੰ ਕਿਤੇ ਤੁਹਾਨੂੰ ਵਿਖਾਉਣੀ ਹੋਣੀ ਵੀਡੀਓ ਦੇ ਵਿੱਚ।
ਠੀਕ ਆ।
ਹਾਂਜੀ। ਪੀੜ੍ਹੀ ਪਾਵੇ ਹੁੰਦੇ ਸ਼ਾਹ ਜੀ, ਵੇਖੋ।
ਠੀਕ ਆ।
ਭਾਵੇਂ ਸਾਡੀਆਂ ਕੋਈ ਗਾਵਾਂ ਸ਼ਾਹ ਜੀ ਬੋਤਲ ਦੇ ਵਿੱਚ ਚੋ ਲੇ।
ਅੱਛਾ।
ਹਾਂਜੀ। ਜਿਹੜਾ ਮੇਰਾ ਵੀਰ ਮਰਜ਼ੀ ਚ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਭਾਵੇਂ ਬੱਚਾ ਛੱਡੋ, ਭਾਵੇਂ ਨਾ ਛੱਡੋ, ਵੇਖੋ ਚਵਾਈ।
ਠੀਕ ਆ। ਚਲੋ ਇੱਕ ਵਾਰੀ ਥਣ ਦਿਖਾ ਦਈਏ ਆਪਾਂ ਇਸ ਤਰ੍ਹਾਂ ਹੀ। ਤੋਰੋ ਫਿਰ ਇੱਕ ਵਾਰੀ ਇਹਨਾਂ ਵੀ, ਆਹ ਥਣ ਦੇਖ ਸਕਦੇ।
ਮੇਰਾ ਵੀਰ ਕੋਈ ਭਾਵੇਂ ਜਰਸੀ ਲਾ ਲੇ, ਭਾਵੇਂ ਕੋਈ ਏਰਸ਼ਾਇਰ ਲਾ ਲੇ ਇਹਨੂੰ।
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਸ਼ਾਹ ਜੀ, ਵੱਛੀ 14-15 ਕਿਲੋ ਦੁੱਧ ਪਾ ਦੂ, 10 ਕਿਲੋਆਂ ਤੋਂ ਬਾਹਰ ਬੌਲਾ ਹੋਵੇਗਾ, ਪਰ 10 ਕਿਲੋ ਮਿਣ ਕੇ ਦਵਾਂਗੇ ਬੌਲਾ। ਇੱਕ ਦਿਨ ਦੀ ਸੂਈ ਕੋਈ 10 ਕਿਲੋ ਬੌਲਾ ਨਹੀਂ ਦਿੰਦੀ।
ਠੀਕ ਆ।
ਹਾਂਜੀ।
ਬਾਕੀ ਥੱਲੇ ਚੰਗੀ ਬਣੀ
ਖਿਲਾਰਿਓ ਸ਼ਾਹ ਜੀ, ਇਹ ਚੀਜ਼ਾਂ ਇੱਥੋਂ ਮਿਲਣੀਆਂ ਵਾ।
ਠੀਕ ਆ।
ਵੇਖੋ ਚੀਜ਼ਾਂ ਤੇ ਆ।
ਜਿਸ ਤਰ੍ਹਾਂ ਮਰਜ਼ੀ ਭਾਵੇਂ ਦੋਵਾਂ ਪਾਸੇ ਬਹੋ ਜੀ।
ਦੋਵਾਂ ਪਾਸਿਆਂ ਤੋਂ ਬਹਿ ਕੇ ਸਾਡੀ ਵੱਛੀਆਂ ਵਾਲਾ ਚੱਡਾ ਲੱਗਾ ਜੇ, ਭਾਵੇਂ ਦੋਹਰੇ ਫੇਰ ਕਰੋ, ਭਾਵੇਂ ਚਵਾਈ ਦੋਵੇਂ ਪਾਸੇ ਬਹਿ ਕੇ।
ਚਲੋ ਅੱਜ ਲੈ ਆਓ ਫਿਰ। ਬਾਕੀ ਥੱਲਿਓਂ ਬੜੀ ਕੰਪੈਕਟ ਜਿਹੇ ਹਵਾਨੇ ਦੀ ਆ, ਜਿਹੜੀ ਫਿਕਸ ਹਵਾਨੇ ਦੀ ਆ। ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਵੇਖ ਲਓ, ਸੋਨੇ ਦਾ ਮੁੱਲ ਕੀ ਹੁੰਦਾ।
ਤੁਸੀਂ ਦੱਸਣਾ।
ਸ਼ਾਹ ਜੀ, ਭਾਵੇਂ ਵੱਛੀ ਦਾ ਕਰ ਲਈਏ 45, ਅੱਛਾ। ਭਾਵੇਂ ਕਰ ਲਈਏ 46, ਪਰ ਉਹ ਚੀਜ਼ਾਂ ਨਹੀਂ ਹੈਗੀਆਂ। ਅੱਛਾ। 40,000 ਦੇ ਵਿੱਚੋਂ ਮਾਣ ਤਾਣ ਕਰ ਦਾਂਗੇ, 1000 ਰੁਪਈਆ ਛੋਟ ਕਰ ਦਾਂਗੇ।
ਅੱਛਾ।
ਹਾਂਜੀ, ਖੁੱਲ੍ਹੀ।
ਫੋਨ ਲਾਵੇ ਕੋਈ ਇੱਕ ਵਾਰੀ ਬਸ।
ਲਾਵੇ ਮੇਰਾ ਵੀਰ, 1000 ਰੁਪਈਆ ਛੋਟ ਕਰ ਦਾਂਗੇ। ਕੋਈ ਤਾਜ਼ੀ ਸੂਈ ਵੱਛੀ ਨਹੀਂ ਦਿੰਦਾ 14-15 ਕਿਲੋ ਵਾਲੀ, ਪਰ ਇਸ ਦੁਕਾਨ ਤੋਂ ਮਿਲੇਗੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਵੱਛੀ ਵਿਖਾਉਣੀ ਆ ਜਰਸੀ, ਜਿਹਨੂੰ ਆਂਹਦੇ ਆ ਪੰਜਾਬ ਵਾਲੀ। ਕਈ ਮੇਰੇ ਵੀਰ ਆਖ ਦਿੰਦੇ ਆ ਵੀ ਹਿਮਾਚਲੋਂ ਆਉਂਦੀਆਂ, ਉਧਰੋਂ ਆਉਂਦੀਆਂ, ਆਪੇ ਮੇਰਾ ਵੀਰ ਕੋਈ ਕਰ ਲੇ ਕਿ ਹਿਮਾਚਲ ਵਾਲੀ ਆ ਤੇ ਜਾਂ ਪੰਜਾਬ ਵਾਲੀ ਆ।
ਠੀਕ ਆ।
ਹਾਂਜੀ।
ਬਾਕੀ ਰਾਜੀ ਰੂਜੀ ਇਹ ਵੀ ਪੂਰੀ ਆ, ਸਾਂਭੀ ਪੂਰੀ ਆ। ਇਹ ਵੀ ਗੱਭਣ ਆ ਜਿਹੜੀ ਅਜੇ।
ਚਿਹਰਾ ਵਿਖਾਇਓ ਮਾੜਾ ਜਿਹਾ ਹਰਪ੍ਰੀਤ ਜੀ, ਇੱਧਰ ਮਾਰਿਓ ਕੈਮਰਾ। ਕਰਾਇਓ ਦਰਸ਼ਨ ਮਾੜਾ ਜਿਹਾ ਵੱਛੀ ਦੇ ਇੱਧਰ।
ਲੈ ਜਾਓ।
ਲੋਕ ਆਖਦੇ ਕੈਲਸ਼ੀਅਮ ਦੀ ਬੋਤਲ ਤੇ, ਜੇ ਕੈਲਸ਼ੀਅਮ ਦੀ ਬੋਤਲ ਨੂੰ ਨਾ ਸਾਡੀ ਵੱਛੀ ਕੱਟੂ ਤੇ ਤਾਂ ਆਖਿਓ।
ਠੀਕ ਆ।
ਹਾਂਜੀ, ਹਾਂਜੀ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਸ਼ਾਹ ਜੀ, ਵੱਛੀ ਨੂੰ ਦੁੱਧ ਪਹਿਲੇ ਸੂਏ ਹੀ ਕੋਈ ਪਾਉਣਾ ਚਾਹੀਦਾ, 13-14 ਕਿਲੋ ਸਟਾਰਟਿੰਗ ਤੁਰੇਗੀ, ਜਿੱਦਾਂ ਦਾ ਥਣ ਲੇਵਾ।
ਪਹਿਲਾ ਸੂਆ ਜੇ ਇਹਦਾ?
ਪਹਿਲਾ, ਪਹਿਲਾ।
ਠੀਕ ਆ।
ਹਾਂਜੀ, ਦੰਦਾਂ 'ਚ ਵੱਛੀ ਅਜੇ ਬਾਹਰਲੀਆਂ ਕੰਨੀਆਂ ਖਲੋਤੀਆਂ, ਪਹਿਲਾ ਸੂਆ ਵੱਛੀ ਦਾ।
ਤੇ ਮੁੱਲ?
ਮੁੱਲ ਸ਼ਾਹ ਜੀ, ਭਾਵੇਂ ਵੱਛੀ ਦਾ ਕਰ ਲਈਏ 50, ਭਾਵੇਂ 45। ਅੱਛਾ। ਇਹਦਾ ਵੀ 40,000 ਚ ਮਾਣ ਕਰ ਦਾਂਗੇ।
ਅੱਛਾ, ਇਹਦਾ ਵੀ 40 ਚ।
ਮੈਂ ਨਾ 1000 ਰੁਪਈਆ ਛੋਟ ਕਰ ਦੇਣੀ ਇਹਦੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ, ਤੇ ਹੁਣ ਆ ਗਈ ਗੱਭਣ ਆ ਨਾ ਇਹ ਵੀ?
ਪਹਿਲਾ ਸੂਆ ਵੱਛੀ ਆ ਗਈ ਇਹ ਵੀ। ਗੱਭਣ, ਸੋਨੇ ਰੰਗੀ ਵੱਛੀ।
ਠੀਕ ਆ।
12-13 ਕਿਲੋ ਵਾਲੀ, ਤਿਆਰ ਹੀ ਆ ਅੱਜ ਭਲਕੇ ਸੂਣ ਵਾਲੀ।
ਠੀਕ ਆ।
ਹਾਂਜੀ, ਹਾਂਜੀ।
ਤੋਰ ਦੋ, ਬਾਕੀ ਨਿੱਕੇ ਨਿੱਕੇ ਸਿੰਗ ਤੇ ਹੈਗੇ ਛੋਟੇ ਹੀ।
ਝੁੰਗੀ ਜਰਸੀ ਸ਼ਾਹ ਜੀ। ਕਰਾਇਓ ਦਰਸ਼ਨ ਮਾੜੇ ਜਿਹੇ ਵੱਛੀ ਦੇ। ਹਰਪ੍ਰੀਤ ਜੀ, ਲੋਕ ਆਖਦੇ ਨੇ ਕੱਦ ਵਾਲੀ ਲੈਣੀ, ਕੱਦ ਵਾਲੀ ਦੀ ਛਾਵੇਂ ਬਹਿਣਾ ਜੇ ਥੱਲੇ ਕੁਝ ਨਾ ਹੋਵੇ ਤੇ।
ਠੀਕ ਹੈ ਜੀ।
ਹਾਂਜੀ। ਪਲੂਣ ਵੱਛੀਆਂ ਦੇ ਦੇਣੀਆਂ ਅੱਜ।
ਬਾਕੀ ਥੱਲਿਓਂ ਬੜੀ ਬਣੀ ਆ। ਬਾਕੀ ਇਹਦਾ ਕੱਦ ਬਹੁਤਾ ਉੱਚਾ ਨਹੀਂ, ਕੱਦ ਇਹਦਾ ਹਿਸਾਬ ਦਾ ਹੀ ਆ ਤੇ ਪਰ ਥੱਲਿਓਂ ਚੰਗੀ ਬਣੀ, ਜਰਸੀਆਂ ਦੇ ਹਿਸਾਬ ਨਾਲ ਕੱਦ ਚਲੋ ਠੀਕ ਹੈ ਇਹਦਾ। ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਵੱਛੀ ਦਾ ਭਾਵੇਂ ਇਹੋ ਜਿਹੀ ਦਾ ਭਾਵੇਂ ਕਰ ਲਈਏ 35, ਭਾਵੇਂ 36, ਪਰ 30,000 ਦੇ ਵਿੱਚੋਂ ਮਾਣ ਕਰ ਦੇਣਾ ਅੱਜ।
ਅੱਛਾ।
ਹਾਂਜੀ।
ਖੁੱਲ੍ਹਾ ਹੀ।
ਹਾਂ ਨਾ ਵੱਛੀ 28,000 ਦੀ ਦੇ ਦੇਣੀ ਆ। ਮੇਰਾ ਵੀਰ ਕੋਈ ਫੋਨ ਤੇ ਨਾ ਆਖੇ ਵੀ 25 ਲੈ ਲਓ, 26 ਲੈ ਲਓ, 28,000 ਦੀ ਵੱਛੀ ਦੇਣੀ, ਵਿੱਚੋਂ ਛੋੜ ਕਰਾਂਗੇ ਆਪਣੀ ਮਰਜ਼ੀ ਨਾਲ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ, ਤੇ ਹੁਣ
ਅੱਜ ਆਪਣੇ ਕੋਲ ਗਿਫਟ ਵੀ ਹੈਗੇ ਆ, ਹੋਰ ਵੀ ਆਪਣੇ ਕੋਲ ਜਰਸੀ ਵੱਛੀਆਂ ਖੜੀਆਂ, ਵਿਖਾਉਣੇ ਸਾਰੀਆਂ ਤੁਹਾਨੂੰ ਅੱਜ।
ਤੇ ਆਹ ਜਿਹੜੀ ਜੇ?
ਇਹ ਜੇ ਵੱਛੀ ਜਰਸੀ ਸੂਣ ਵਾਲੀ ਗੱਭਣ।
ਗੱਭਣ ਆ, ਤੋਰ ਦੋ ਫਿਰ ਇਹਨੂੰ ਵੀ।
ਠੰਡੀ ਠੰਡੀ ਬੜੀ ਵੱਛੀ। ਥਣ ਵੇਖੋ ਲੱਗਾ ਜਿੱਦਾਂ ਖੀਰਾ ਹੁੰਦਾ।
ਇਹ ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਵੀ 12-13 ਕਿਲੋ ਦੁੱਧ ਪਾਏਗੀ।
ਠੀਕ ਹੈ ਜੀ।
ਹਾਂਜੀ। ਬਾਕੀ ਅੱਖਰ ਉੱਖਰ ਬੜੇ ਦੁੱਧ ਵਾਲੇ ਆ। ਬੂਥੀ ਵਿਖਾਇਓ ਤੇਰੀ ਵੱਛੀ ਦੀ।
ਲੈ ਜਾਓ, ਲੈ ਜਾਓ, ਤੋਰ ਦੋ। ਅਜੇ ਇਹਨੇ 2-4 ਦਿਨ ਲੈ ਜਾਣੇ ਆ। ਕੋਈ 10 ਦਿਨਾਂ ਦੇ ਲਾਗੇ ਬੰਨੇ ਕਹਿੰਦੇ ਕਿ ਜੇ ਲੈ ਜਾਊਗੀ। ਆ ਜਾ, ਲੈ ਆਓ ਜੀ।
ਘੁਮਾ ਲਿਓ।
ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਭਾਵੇਂ ਵੱਛੀ ਦਾ 30 ਕਰ ਲਈਏ, ਭਾਵੇਂ 32।
ਅੱਛਾ।
ਇਹ ਵੀ ਹਾਂ ਨਾ 28,000 ਦੀ ਦੇ ਦੇਣੀ।
28,000 ਦੀ।
28,000 ਦੀ ਦੇ ਦੇਣੀ ਹੈ, ਪਿਓਰ ਜਰਸੀ।
ਠੀਕ ਹੈ।
ਲੈਂਦੇ। ਤਿਆਰ ਬਹੁਤ ਚੰਗੀ, ਉਹ ਢਿੱਲਾਂ ਬਣੀਆਂ ਜੇ।
ਠੀਕ ਹੈ ਜੀ।
ਬਾਕੀ ਥਣ ਤੇ ਚਾਈਨਾ ਦਾ ਖੀਰਾ ਲੱਗਾ ਇਹਦੇ।
ਠੀਕ ਹੈ।
ਹਾਂਜੀ, ਜਿਹਨੂੰ ਆਖ ਦਿੰਦੇ ਕੇਲੇ ਛੱਲੀਆਂ ਲੱਗੇ, ਅੱਜ ਉਹੋ ਹੀ ਹੈ ਜਾਨਵਰ ਆਪਣੇ ਕੋਲ।
ਠੀਕ ਹੈ।
ਜੀ, ਕਹਾਂ 20 ਗਾਵਾਂ ਦੀ ਮੈਚ ਕੀਤੀ ਵੀ ਪਾਵਾਂਗੇ ਵੀਡੀਓ।
ਪਰ ਮਾਲ ਨਹੀਂ ਮਿਲਿਆ ਆਪਾਂ।
ਮਾਲ ਨਹੀਂ ਇਕੱਠਾ ਹੋਇਆ, ਮਾਲ ਪਰਸੋਂ ਸਾਡਾ ਵਿਕ ਗਿਆ, ਕੱਲ੍ਹ ਹੀ ਵਿਕ ਗਿਆ।
ਮਾਲ ਇਕੱਠਾ ਹੁੰਦਾ ਨਹੀਂ ਆ, ਨਾਲੋਂ ਨਾਲ ਵਿਕੀ ਜਾਂਦਾ ਵਾ।
ਇਹਨਾਂ ਦੇ ਵਿੱਚੋਂ ਸਾਡਾ ਮਾਲ ਵਿਕਿਆ।
ਇਹਦੇ ਵਿੱਚ ਕੋਈ ਮਾਲ ਵਿਕਿਆ ਵੀ ਆ।
ਹੁਣ ਕਿੰਨੀ ਵਾਰੀ ਆਪਾਂ ਵੀਡੀਓ ਬਣਾਉਣੀ ਹੁੰਦੀ ਆ ਤੇ ਵਿੱਚ ਮਾਲ ਵਿਕ ਜਾਂਦਾ ਤੇ ਫੇਰ ਤੁਸੀਂ ਕਹਿੰਦੇ ਕਿ ਚਲੋ ਐਤਕੀ ਅਗਲੀ ਵਾਰੀ ਬਣਾਵਾਂਗੇ। ਤੇ ਆਹ ਵੀ ਗੱਭਣ ਆ ਜੀ।
ਇਹ ਵੀ ਗੱਭਣ ਵੱਛੀ ਬਹੁਤ ਚੰਗੀ ਤਿਆਰ ਹੁੰਦੀ ਜੇ, ਥਣ ਥੁਣ ਬੜਾ ਚੰਗਾ ਲੱਗਾ ਜੇ।
ਅੱਜ ਸੂਈ ਇੱਕੋ ਹੀ ਆ, ਬਾਕੀ ਸਾਰੀਆਂ ਗੱਭਣਾਂ ਹੀ ਆ।
ਹਾਂਜੀ। ਕਈ ਵੀਰ ਫਿਰ ਆਪਣੇ ਕੋਲ ਆਉਂਦੇ ਵੇਚਣ ਵਾਲੇ, ਕੱਚਾ ਮਾਲ ਲੈ ਜਾਂਦੇ ਭਾਅ ਨਾਲ, 2-4 ਦਿਨ ਸਾਂਭ ਕੇ ਆਪਣਾ
ਉਹ ਫਿਰ ਤਿਆਰ ਕਰਕੇ ਕਈ ਵੀਰ ਸਵਾ ਕੇ ਵੇਚ ਲੈਂਦੇ ਆ।
ਹਾਂਜੀ।
ਅੱਜ ਲੈ ਆਓ ਜੀ।
ਇਹ ਵੀ ਇਦਾਂ ਹੀ ਹਰਪ੍ਰੀਤ, ਬਹੁਤ ਠੰਡੀ ਬਣ
ਠੰਡੀ ਬੜੀ, ਲਾਗੇ ਤੇ ਵਿਖਾ ਦਿਓ ਇੱਕ ਵਾਰੀ ਬਹਾਨਾ ਹੋਣਾ।
ਚਲੋ ਲੈ ਜਾਓ।
ਓਏ।
ਤੇ ਆਹ ਕਿੰਨੇ ਕੁ ਮੁੱਲ ਵਾਲੀ ਜੇ?
ਮੁੱਲ ਸ਼ਾਹ ਜੀ ਇਹਦਾ ਭਾਵੇਂ ਵੱਛੀ ਤੇ ਤਿਆਰ ਹੋਈ, ਕੋਈ 35 ਦੀ ਵੇਚ ਲੇ, ਭਾਵੇਂ 36 ਦੀ ਵੇਚ ਲੇ।
ਹਾਂਜੀ, ਹਾਂਜੀ।
ਇਹ ਵੀ ਹਾਂ ਨਾ 28,000 ਦੀ।
ਅੱਜ 28 28 ਚੱਲੂਗਾ ਕੰਮ।
ਅੱਜ ਮੈਂ ਲੰਘਣ ਨਹੀਂ ਦੇਣੀ ਸੂਈ ਦੇ।
ਅੱਛਾ।
ਗਿਫਟ ਪਾ ਦੇਣਾ ਅੱਜ ਮੈਂ ਨਾ, ਪਹਿਲੇ ਪਹਿਲੇ ਸ਼ੌਟ ਤੇ ਵਿਕ ਜੂ ਗਿਫਟ।
ਠੀਕ ਆ।
ਹਾਂਜੀ, 1 ਮਹੀਨਾ ਰਹਿੰਦਾ ਵੱਛੀ ਦਾ ਸੂਣ ਚ।
ਅੱਛਾ।
ਫੁੱਲ ਸ਼ਹਿਦ ਆਉਣ ਡਿਆ ਥਣਾਂ ਚ।
ਠੀਕ ਆ।
ਦੂਜਾ ਸੂਆ, ਚੰਗਾ ਢਿੱਲ ਢੁੱਲ।
ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਤੇ ਵੱਛੀ ਜਿੱਦਣ ਤਿਆਰ ਹੋ ਗਈ, 12-13 ਕਿਲੋ ਪਾਈ ਜਾਊਗੀ। ਠੰਡੀ ਠੰਡੀ ਬੜੀ, ਫੁੱਲ ਸ਼ਹਿਦ ਆਉਣ ਡਿਆ ਥਣਾਂ ਦੇ ਵਿੱਚ।
ਦਿਖਾ ਦਿਓ ਇੱਕ ਨਾ ਲੱਗ।
ਥਣਾਂ ਦੀ ਪਿੱਛੇ ਦੀ ਆਪਣੀ ਫੁੱਲ ਗਰੰਟੀ ਜੇ। ਬਾਕੀ ਚੌਵਾਂ ਥਣਾਂ ਚ ਐ ਸ਼ਹਿਦ ਆਉਣ ਡਿਆ ਫੁੱਲ।
ਬਿਲਕੁਲ ਇੱਕੋ ਜਿਹਾ ਆਉਂਦਾ ਸਾਰੇ ਥਣਾਂ।
ਚੌਵਾਂ ਥਣਾਂ ਚ ਇੱਕੋ ਜਿਹਾ ਆਉਣ ਡਿਆ ਪੂਰਾ।
ਠੀਕ ਆ।
ਹਾਂਜੀ।
ਹਰਪ੍ਰੀਤ ਜੀ, ਖੁੱਲ੍ਹੀ ਛੱਡੀ ਹੈ, ਤੁਹਾਡੇ ਸਾਹਮਣੇ ਵੇਖ ਲਓ। ਹਾਂ।
ਠੀਕ ਆ।
ਝੁੰਗੀ ਆ, ਝੁੰਗੀ।
ਚਲੋ ਖੋਲੋ ਫਿਰ ਤਾਂ, ਤੋਰ ਦੋ ਇੱਕ ਵਾਰੀ, ਲੈ ਜਾਓ। ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ?
ਦੁੱਧ 12-13 ਕਿਲੋ ਸ਼ਾਹ ਜੀ। ਇਹ ਤੁਹਾਨੂੰ ਪਤਾ ਹੈ ਦੂਜੀਆਂ ਗਾਵਾਂ ਦੇ ਵਿੱਚੋਂ ਥੋੜ੍ਹਾ ਬਹੁਤਾ ਕਰਕੇ ਗਿਫਟ ਪਾਉਂਦੇ, ਚਲੋ ਕਿਸੇ ਵੀਰ ਦਾ ਫਾਇਦਾ ਹੋ ਜਾਏ।
ਠੀਕ ਆ।
ਹਾਂਜੀ, ਹਾਂਜੀ।
ਇਹ ਹੈ ਕਿ ਚਲੋ ਕੋਈ ਮਹੀਨਾ ਸਾਂਭ ਲਊਗਾ।
ਹਾਂਜੀ।
ਅੱਜ ਲੈ ਆਓ। ਬਾਕੀ ਸਿੰਗਾਂ ਦੀ ਝੁੰਗੀ ਆ। ਤੇ ਇਹਦਾ ਫਿਰ ਮੁੱਲ?
ਇਹ ਤੇ ਕਮੇਟੀ ਆ ਜੇ।
ਅੱਛਾ।
ਐਤਕੀਂ ਕਮੇਟੀ ਕੋਈ ਪਾਏ।
ਕਮੇਟੀ ਡਬਲ ਹੀ ਹੋਣੀ ਚਾਹੀਦੀ ਜੇ।
ਮੈਂ ਨਾ ਕਮੇਟੀ ਜੇ ਐਤਕੀਂ ਵੇਖ ਲਓ।
ਮਹੀਨੇ 'ਚ ਡਬਲ?
ਮਹੀਨੇ 'ਚ ਡਬਲ।
ਅੱਛਾ।
16,000 ਦੀ ਦੇ ਦੇਣੀ ਆ। ਅੱਛਾ। ਤਿਆਰ ਕਰਕੇ ਮੇਰਾ ਵੀਰ ਕੋਈ ਭਾਵੇਂ 32 ਦੀ ਵੇਚ ਲੇ, ਭਾਵੇਂ 33 ਦੀ ਵੇਚ ਲੇ।
ਅੱਛਾ।
ਹਾਂਜੀ, 1 ਮਹੀਨਾ ਅਜੇ ਰਹਿੰਦਾ ਜਿਹੜਾ ਟਾਈਮ ਫੁੱਲ।
16,000 ਦੀ ਦੇ ਦੇਣੀ।
16,000 ਦੀ ਦੇ ਦੇਣੀ, ਇਹ 'ਚ ਘਾਟਾ ਵਾਧਾ ਕੋਈ ਨਹੀਂ।
ਅੱਛਾ।
16 ਦੀ ਛੋਟ ਕਰਾਂਗੇ ਆਪਣੀ ਖੁਸ਼ੀ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ।
ਬਾਕੀ ਜਿਹੜੇ ਮੇਰੇ ਵੀਰ ਆ, ਜਿਹੜੀਆਂ ਸੂਈਆਂ ਵਾ ਚੋ ਕੇ ਖੜਨ, ਜਿਹੜੀਆਂ ਗੱਭਣਾਂ ਇੱਥੇ ਪਾਸ ਕਰਕੇ ਖੜਨ।
ਠੀਕ ਆ।
ਹਾਂਜੀ, ਬਾਕੀ ਆਪਣੀ ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਆ।
ਠੀਕ ਆ।
ਭਾਵੇਂ ਮੇਰਾ ਵੀਰ ਕੋਈ ਆਨਲਾਈਨ ਮੰਗਾ ਲੇ।
ਹਾਂਜੀ।
ਤੇ ਬਾਕੀ ਤਸੱਲੀ ਕਰਕੇ ਫੇਰ ਆਪਣਾ ਮਾਲ ਖੜਨ ਮੇਰੇ।
ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਤਸੱਲੀ ਕਰਕੇ ਫੇਰ ਹੀ ਆਪਣੇ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।